ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਮੁਸ਼ਤੈਦੀ ਨਾਲ ਜਿਹੜੀ ਵਿਜਿਲ ਹੈ, ਬਾਜ ਅੱਖ ਨਾਲ ਅਸੀਂ ਬਿਲਕੁਲ ਅੰਮ੍ਰਿਤਸਰ ਦਿਹਾਤੀ ਪੁਲਿਸ ਕੰਮ ਕਰ ਰਹੀ ਹੈ। ਇੱਕ ਮੈਂ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਨੇ, ਬਹੁਤ ਵਧੀਆ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਆਪਾਂ ਜਿਹੜੀ ਦਿੰਦੇ ਨੇ, ਸਾਡੇ ਨਾਲ ਪੁਲਿਸ ਨਾਲ ਸਾਂਝੀ ਕਰਦੇ ਨੇ, ਉਸੇ ਲੜੀ 'ਚ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਇੱਕ ਵੀਡੀਸੀ ਮੈਂਬਰ ਵੱਲੋਂ ਕਿ ਪਿੰਡ ਘੋਨੇਵਾਲ, ਥਾਣਾ ਰਮਦਾਸ, ਉਹਦੇ ਨੇੜੇ ਇੱਕ ਸ਼ੱਕੀ ਬੈਗ ਪਿਆ ਹੈ। ਸਾਡੀ ਜਿਹੜੀ ਪੁਲਿਸ ਮੁਸਤੈਦੀ ਨਾਲ ਉੱਥੇ ਖੜ੍ਹੀ ਸੀਗੀ ਨੇੜੇ ਹੀ, ਇਮੀਡੀਏਟਲੀ ਅਸੀਂ ਰਸ਼ ਕੀਤਾ ਉੱਥੇ। ਜਦੋਂ ਬੈਗ ਨੂੰ ਅਸੀਂ ਓਪਨ ਕੀਤਾ ਤਾਂ ਸਾਨੂੰ ਕਾਫੀ ਵੱਡੀ ਭਾਰੀ ਮਾਤਰਾ ਵਿੱਚ ਸੋਫਿਸਟੀਕੇਟਿਡ ਵੈਪਨਸ ਮਿਲੇ ਨੇ, ਜਿਹਦੇ ਵਿੱਚੋਂ ਦੋ ਏਕੇ ਸੀਰੀਜ਼ ਦੀ ਸੋਫਿਸਟੀਕੇਟਿਡ ਵੈਪਨਸ ਨੇ, ਉਹਦੇ ਨਾਲ ਅੱਠ ਮੈਗਜ਼ੀਨ ਨੇ। ਇਹਦੇ ਨਾਲ ਨਾਲ ਇੱਕ ਤੀਹ ਬੋਰ ਦੀ ਪਿਸਟਲ ਵੀ ਹੈ ਤੇ ਇਹਦੇ ਨਾਲ ਵੀ ਦੋ ਮੈਗ ਦੋ ਮੈਗਜ਼ੀਨ ਨੇ। ਇਹ ਜਿਹੜੇ ਸੱਤ ਪੁਆਇੰਟ ਛੇ ਦੋ ਦੇ ਰਾਉਂਡਸ ਨੇ, ਜਿਹੜੇ ਏਕੇ ਸੀਰੀਜ਼ ਦੀ ਰਾਈਫਲ 'ਚ ਪੈਂਦੇ ਨੇ, ਦੋ ਸੌ ਪੰਤਾਲੀ ਰਾਉਂਡ ਜਿਹੜੇ ਨੇ ਐਮੂਨੀਸ਼ਨ ਦੇ, ਉਹਦੇ 'ਚੋਂ ਅਸਾਲਟ ਵਾਸਤੇ ਜਿਹੜੇ ਸੀਗੇ ਯੂਜ਼ ਹੋਣੇ, ਉਹ ਰਿਕਵਰ ਹੋਏ ਨੇ ਤੇ ਪੰਜਾਹ ਰਾਉਂਡ ਜਿਹੜੇ ਪੁਆਇੰਟ ਤੀਹ ਬੋਰ ਦੀ ਜਿਹੜੀ ਪਿਸਟਲ ਹੈਗੀ ਆ ਸਟਾਰ ਮਾਰਕਾ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਮੁਸ਼ਤੈਦੀ ਨਾਲ ਪੁਲਿਸ ਅਤੇ ਜਿਹੜੀ ਮੁਸ਼ਤੈਦੀ ਨਾਲ ਜਿਹੜੇ ਵੀਡੀਸੀ ਮੈਂਬਰਸ ਜਿਹੜੇ ਕੰਮ ਕਰ ਰਹੇ ਨੇ, ਇਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ ਤੇ ਅੱਗੇ ਵੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਉਹ ਇੱਦਾਂ ਹੀ ਲੋਕਾਂ ਦੇ ਨਾਲ ਰਲ ਕੇ ਇਹ ਜਿਹੜੀ ਆਈਐਸਆਈ ਵੱਲੋਂ, ਪਾਕਿਸਤਾਨ ਵੱਲੋਂ ਗੰਦੀਆਂ ਸਾਜ਼ਿਸ਼ਾਂ ਨੇ, ਇਹ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ, ਸਾਡੇ ਜ਼ਿਲ੍ਹੇ ਦਾ ਮਾਹੌਲ ਖਰਾਬ ਕਰਨ ਦੀਆਂ, ਇਹ ਸਾਜ਼ਿਸ਼ਾਂ ਨੂੰ ਪੰਜਾਬ ਹਮੇਸ਼ਾ ਡਟ ਕੇ ਲੜਦਾ ਰਿਹਾ ਤੇ ਅੱਗੇ ਵੀ ਇਹ ਜਿਹੜੀ ਹੈਗੀ ਹੈ ਸਮੱਸਿਆ ਸਾਨੂੰ ਆਉਂਦੀ ਹੈ, ਇਹਨੂੰ ਵੀ ਨਜਿੱਠਾਂਗੇ, ਪੁਰਜ਼ੋਰ ਨਾਲ ਨਜਿੱਠਾਂਗੇ। ਇਹ ਜੀ ਵਿਸ਼ਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਾਂਗੇ। ਇਹ ਰਿਵਰਾਈਨ ਏਰੀਆ ਸੀਗਾ ਜਿਹਦੇ ਨੇੜੇ ਇਹ ਬਰਾਮਦ ਹੋਈ ਹੈ। ਇਹ ਅਸੀਂ ਬਿਲਕੁਲ ਪ੍ਰੋਪਰਲੀ ਉੱਥੇ ਜਿਹੜੀ ਸਾਡੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ ਸੈੱਟ ਕਰਕੇ, ਫਿੱਟ ਕਰਕੇ, ਕਿਸ ਤਰੀਕੇ ਨਾਲ ਇਹ ਜਿਹੜੀ ਉੱਥੇ ਕੈਸ਼ ਪਹੁੰਚਿਆ ਵੈਪਨਸ ਦਾ, ਇਹ ਸਾਰਾ ਅਸੀਂ ਪ੍ਰੋਪਰਲੀ ਥੋਰੋਲੀ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ।